ਕਸੂਤੀ ਫਸੀ ਸੋਸ਼ਲ ਮੀਡੀਆ ਤੇ ਮਸ਼ਹੂਰ ਅਰਮਾਨ ਮਲਿਕ ਦੀ ਪਹਿਲੀ ਘਰਵਾਲੀ ਪਾਇਲ ਮਲਿਕ।
ਯੂਟਿਊਬਰ ਹੈ ਅਰਮਾਨ ਮਲਿਕ, ਉਹਦੀ ਵਾਈਫ ਹੈ ਪਾਇਲ ਮਲਿਕ। ਉਹਦੇ ਦੁਆਰਾ ਇੱਕ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾਈ ਹੋਈ ਸੀ ਜਿਹੜੀ ਮੈਨੂੰ ਕਿਸੇ ਨੇ ਅੱਜ ਭੇਜੀ, ਤੇ ਉਹਦੇ ਵਿੱਚ ਉਹ ਸਡਨਲੀ ਉਹਨੇ ਇੱਕ ਵਨ ਪੀਸ ਸੂਟ ਪਾਇਆ ਹੋਇਆ। ਵਨ ਪੀਸ ਸੂਟ ਤੋਂ ਬਾਅਦ ਸਡਨਲੀ ਉਹ ਮਾਂ ਕਾਲੀ ਦਾ ਸਰੂਪ ਬਣਾ ਲੈਂਦੀ ਹੈ, ਜਿਹੜੀ ਬਹੁਤ ਘਟੀਆ ਗੱਲ ਹੈ।
ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲੱਗੇ ਇਲਜ਼ਾਮ।
ਪਾਇਲ ਮਲਿਕ ਤੇ ਦੋ ਸੌ ਪਚਾਨਵੇਂ ਦੇ ਤਹਿਤ ਪਰਚਾ ਹੋਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਇਹ ਲੋਕ ਜਰਾ ਜੀ ਟੀਆਰਪੀ ਲੈਣ ਵਾਸਤੇ ਸਾਡੇ ਹਿੰਦੂ ਦੇਵੀ ਦੇਵਤਾ ਨੂੰ ਇਹ ਖਿਲੌਣਾ ਸਮਝਿਆ ਹੋਇਆ ਸਾਰਿਆਂ ਨੇ।
ਮਾਂ ਕਾਲੀ ਦਾ ਰੂਪ ਅਵਤਾਰ ਕੇ ਕੀਤਾ ਨਿਰਾਦਰ।
ਸਿਰਫ ਮਜ਼ਾਕ ਬਣਾਉਣ ਨੂੰ ਜਾਂ ਘਟੀਆ ਟੀਆਰਪੀ ਲੈਣ ਵਾਸਤੇ ਸਿਰਫ ਸਾਡਾ ਧਰਮ ਹੈ, ਸਿਰਫ ਹਿੰਦੂ ਧਰਮ ਰਹਿ ਗਿਆ। ਇਹਨਾਂ ਲੋਕਾਂ ਨੇ ਜਾਣ ਕੇ ਇਹ ਹਰਕਤ ਕਰੀ ਹੈ।
ਸ਼ਿਵ ਸੈਨਾ ਆਗੂਆਂ ਨੇ ਜਤਾਇਆ ਰੋਸ।
ਜਿਹੜੀ ਝਾਂਕੀ ਵਾਲੇ ਹੈ, ਜਿਹਨੇ ਜਾਗਰਣ 'ਚ ਝਾਂਕੀ ਕਰਦੇ ਆ, ਅਸੀਂ ਪਹਿਲਾਂ ਵੀ ਉਹਨਾਂ ਨੂੰ ਚੇਤਾਵਨੀ ਦਿੱਤੀ ਹੋਈ ਹੈ ਕਿ ਸਾਡੇ ਏਰੀਆ 'ਚ, ਸਾਡੇ ਪੰਜਾਬ 'ਚ, ਹਰਿਆਣੇ 'ਚ ਕੋਈ ਵੀ ਝਾਂਕੀ ਕਰਦਾ ਦਿਸ ਗਿਆ ਤੇ ਉਹਦਾ ਉਹ ਹਸ਼ਰ ਜਿਹੜਾ ਹੋਊਗਾ ਉਹ ਆਪ ਜ਼ਿੰਮੇਵਾਰ ਹੈ।
ਪਾਇਲ ਮਲਿਕ ਖਿਲਾਫ ਹੋਈ ਐਫ ਆਈ ਆਰ ਦਰਜ।
ਹਰ ਜਾਗਰਣ 'ਚ ਪਹਿਲਾਂ ਤਾਂ ਜਾਗਰਣ ਕਰਾਉਂਦੇ ਆ, ਮਾਂ ਕਾਲੀ ਨੂੰ ਨਚਾਉਂਦੇ ਆ। ਤੁਹਾਡੇ 'ਚ ਇੰਨੀ ਕੁ ਜ਼ਰੂਰਤ ਹੈ ਕਿ ਤੁਹਾਡੀ ਮਾਂ ਸਾਹਮਣੇ ਨੱਚ ਰਹੀ ਹੋਵੇ ਤੇ ਤੁਸੀਂ ਸਾਹਮਣੇ ਬੈਠ ਕੇ ਉਹਦਾ ਤਮਾਸ਼ਾ ਦੇਖੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਦੱਸ ਦਈਏ ਕਿ social media star Armaan Malik ਦੀ ਪਤਨੀ ਪਾਇਲ ਮਲਿਕ ਆਏ ਦਿਨ ਰੀਲਾਂ ਤੇ ਵੀਡੀਓਜ਼ ਰਾਹੀਂ ਸੋਸ਼ਲ ਮੀਡੀਆ ਤੇ ਸਰਗਰਮ ਰਹਿੰਦੀ ਹੈ। ਉੱਥੇ ਹੀ ਪਾਇਲ ਮਲਿਕ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਸਨੇ ਕਾਲੀ ਮਾਤਾ ਦਾ ਅਵਤਾਰ ਧਾਰਿਆ ਹੋਇਆ ਸੀ, ਜਿਸ ਦੇ ਚੱਲਦਿਆਂ ਸ਼ਿਵ ਸੈਨਾ ਨੇ ਇਸ ਵੀਡੀਓ ਤੇ ਰੋਸ ਜਤਾਇਆ। ਉਹਨਾਂ ਕਿਹਾ ਕਿ ਮਾਂ ਕਾਲੀ ਦਾ ਰੂਪ ਸਨਾਤਨ ਧਰਮ ਵਿੱਚ ਸ਼ਕਤੀ ਦਾ ਪ੍ਰਤੀਕ ਹੈ। ਮਸ਼ਹੂਰ ਇਨਫਲੂਐਂਸਰ ਪਾਇਲ ਮਲਿਕ ਵੱਲੋਂ ਮਾਂ ਕਾਲੀ ਦਾ ਰੂਪ ਅਵਤਾਰ ਕੇ ਨਿਰਾਦਰ ਕੀਤਾ ਗਿਆ। ਸ਼ਿਵ ਸੈਨਾ ਹਿੰਦੂ ਦੇ ਰਾਸ਼ਟਰੀ ਜਨਰਲ ਸਕੱਤਰ ਦੀਪਾਂਸ਼ੂ ਸੂਦ ਨੇ ਥਾਣਾ ਢਕੋਲੀ ਦੇ ਇੰਚਾਰਜ ਅਧਿਕਾਰੀ ਨੂੰ ਇੱਕ ਲਿਖਤੀ ਸ਼ਿਕਾਇਤ ਪੱਤਰ ਸੌਂਪਿਆ। ਇਹ ਪੱਤਰ ਪਾਇਲ ਮਲਿਕ ਦੀ ਉਸ ਵੀਡੀਓ ਦੇ ਸਬੰਧ ਵਿੱਚ ਦਿੱਤਾ ਗਿਆ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਵਿੱਚ ਉਸਨੇ ਮਾਂ ਕਾਲੀ ਦੇ ਰੂਪ ਵਿੱਚ ਇੱਕ ਅਸੰਵੇਦਨਸ਼ੀਲ ਤੇ ਅਸ਼ਲੀਲ ਪੇਸ਼ਕਾਰੀ ਕੀਤੀ ਸੀ। ਦੀਪਾਂਸ਼ੂ ਸੂਦ ਨੇ ਕਿਹਾ ਕਿ ਅਸੀਂ ਐਸਐਚਓ ਢਕੋਲੀ ਨੂੰ ਇੱਕ ਲਿਖਤੀ ਸ਼ਿਕਾਇਤ ਦਿੱਤੀ ਹੈ, ਜਿਸ ਵਿੱਚ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਪਾਇਲ ਮਲਿਕ ਦਾ ਇਹ ਵੀਡੀਓ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਹੈ। ਇਸ ਤਰ੍ਹਾਂ ਦੀ ਪੇਸ਼ਕਾਰੀ ਅਸਵੀਕਾਰਯੋਗ ਹੈ। ਉਹਨਾਂ ਕਿਹਾ ਕਿ ਅਸੀਂ ਮੰਗ ਕੀਤੀ ਹੈ ਕਿ ਆਈਪੀਸੀ ਦੀ ਧਾਰਾ ਦੋ ਸੌ ਪਚਾਨਵੇਂ ਏ, ਇੱਕ ਸੌ ਤਰਵੰਜਾ ਏ ਤੇ I T act ਦੀਆਂ ਸੰਬੰਧਿਤ ਧਾਰਾਵਾਂ ਤਹਿਤ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਬਹੱਤਰ ਘੰਟਿਆਂ ਦੇ ਅੰਦਰ ਕਾਨੂੰਨੀ ਕਾਰਵਾਈ ਸ਼ੁਰੂ ਨਹੀਂ ਕੀਤੀ ਤਾਂ ਸ਼ਿਵ ਸੈਨਾ ਹਿੰਦ ਦੇਸ਼ ਵਿਆਪੀ ਸ਼ਾਂਤੀਪੂਰਨ ਅੰਦੋਲਨ ਅਤੇ ਜਨ ਜਾਗਰੂਕਤਾ ਮੁਹਿੰਮ ਸ਼ੁਰੂ ਕਰੇਗੀ। ਦੀਪਾਂਸ਼ੂ ਸੂਦ ਨੇ ਕਿਹਾ ਕਿ ਉਹਨਾਂ ਦੀਆਂ ਮੁੱਖ ਮੰਗਾਂ ਨੇ ਕਿ ਪਾਇਲ ਮਲਿਕ ਵਿਰੁੱਧ ਐਫ ਆਈ ਆਰ ਦਰਜ ਕੀਤੀ ਜਾਵੇ। ਉਹਨਾਂ ਕਿਹਾ ਕਿ ਪਾਇਲ ਮਲਿਕ ਵੱਲੋਂ ਵਾਇਰਲ ਕੀਤੀ ਵੀਡੀਓ ਨੂੰ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਹਟਾਇਆ ਜਾਵੇ। ਭਵਿੱਖ ਦੀਆਂ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਪਸ਼ਟ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਣੇ ਚਾਹੀਦੇ ਨੇ। ਸ਼ਿਵ ਸੈਨਾ ਹਿੰਦ ਨੇ ਅਪੀਲ ਕੀਤੀ ਹੈ ਕਿ ਉਸ ਦੀਆਂ ਕਿਸੇ ਵਿਸ਼ੇਸ਼ ਵਿਅਕਤੀ ਵਿਰੁੱਧ ਨਿੱਜੀ ਭਾਵਨਾਵਾਂ ਨਹੀਂ ਨੇ, ਪਰ ਧਾਰਮਿਕ ਸਰੂਪਾਂ ਦੀ ਮਾਣ ਮਰਿਆਦਾ ਬਣਾਈ ਰੱਖਣਾ ਸਾਡੀ ਸਾਰਿਆਂ ਦੀ ਸਮੂਹਿਕ ਜ਼ਿੰਮੇਵਾਰੀ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਜਾਵੇ ਤੇ ਤੁਰੰਤ ਕਾਰਵਾਈ ਹੈ ਜੋ ਕੀਤੀ ਜਾਵੇ।
ਅੱਜ ਦਾ ਜਿਹੜਾ ਇਹ ਮਾਮਲਾ ਹੈ, ਉਹ ਅਰਮਾਨ ਮਲਿਕ ਦੀ ਵਾਈਫ, ਜਿਹੜਾ ਮਸ਼ਹੂਰ ਯੂਟਿਊਬਰ ਹੈ ਅਰਮਾਨ ਮਲਿਕ, ਉਹਦੀ ਵਾਈਫ ਹੈ ਪਾਇਲ ਮਲਿਕ, ਉਹਦੇ ਦੁਆਰਾ ਇੱਕ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾਈ ਹੋਈ ਸੀ ਜਿਹੜੀ ਮੈਨੂੰ ਕਿਸੇ ਨੇ ਅੱਜ ਭੇਜੀ, ਤੇ ਉਹਦੇ ਵਿੱਚ ਉਹ ਸਡਨਲੀ ਉਹਨੇ ਇੱਕ ਵਨ ਪੀਸ ਸੂਟ ਪਾਇਆ ਹੋਇਆ। ਵਨ ਪੀਸ ਸੂਟ ਤੋਂ ਬਾਅਦ ਸਡਨਲੀ ਉਹ ਮਾਂ ਕਾਲੀ ਦਾ ਸਰੂਪ ਬਣਾ ਲੈਂਦੀ ਹੈ, ਜਿਹੜੀ ਬਹੁਤ ਘਟੀਆ ਗੱਲ ਹੈ। ਸਾਡੇ ਧਰਮ ਦੇ ਵਿੱਚ ਸਾਡੀ ਧਾਰਮਿਕ ਭਾਵਨਾ ਆਹਾਤ ਹੁੰਦੀ ਹੈ, ਜਿਹਦੇ ਨਾਲ ਅਸੀਂ ਅੱਜ ਇੱਕ ਐਸਐਚਓ ਸਾਹਿਬ ਨੂੰ, ਐਸਐਚਓ ਢਕੋਲੀ ਜੀ ਨੂੰ ਇੱਕ ਕੰਪਲੇਂਟ ਦਿੱਤੀ ਹੈ, ਜਿਹਦੇ ਵਿੱਚ ਅਸੀਂ ਸਾਫ਼ ਤੌਰ ਤੇ ਮੰਗ ਕਰੀ ਹੈ ਕਿ ਪਾਇਲ ਮਲਿਕ ਤੇ ਦੋ ਸੌ ਪਚਾਨਵੇਂ ਦੇ ਤਹਿਤ ਪਰਚਾ ਹੋਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਇਹ ਲੋਕ ਜਰਾ ਜੀ ਟੀਆਰਪੀ ਲੈਣ ਵਾਸਤੇ ਸਾਡੇ ਹਿੰਦੂ ਦੇਵੀ ਦੇਵਤਾ ਨੂੰ ਇਹ ਖਿਲੌਣਾ ਸਮਝਿਆ ਹੋਇਆ ਸਾਰਿਆਂ ਨੇ। ਜਿਹੜੀ ਝਾਂਕੀ ਵਾਲੇ ਹੈ, ਜਿਹਨੇ ਜਾਗਰਣ 'ਚ ਝਾਂਕੀ ਕਰਦੇ ਆ, ਅਸੀਂ ਪਹਿਲਾਂ ਵੀ ਉਹਨਾਂ ਨੂੰ ਚੇਤਾਵਨੀ ਦਿੱਤੀ ਹੋਈ ਹੈ ਕਿ ਸਾਡੇ ਏਰੀਆ 'ਚ, ਸਾਡੇ ਪੰਜਾਬ 'ਚ, ਹਰਿਆਣੇ 'ਚ ਕੋਈ ਵੀ ਝਾਂਕੀ ਕਰਦਾ ਦਿਸ ਗਿਆ ਤੇ ਉਹਦਾ ਉਹ ਹਸ਼ਰ ਜਿਹੜਾ ਹੋਊਗਾ, ਉਹ ਆਪ ਜ਼ਿੰਮੇਵਾਰ ਹੈ। ਕਾਰਨ ਕਿਉਂਕਿ ਇਹ ਲੋਕ ਕੋਈ ਹੋਰ ਧਰਮ, ਕੋਈ ਵੀ ਕਿਸੇ ਵੀ ਧਰਮ 'ਚ ਕਿਸੇ ਵੀ ਦੇਵੀ ਦੇਵਤਾ ਨੂੰ ਤੁਸੀਂ ਦੇਖਿਆ ਕਦੇ ਕਿ ਕੋਈ ਵੀ ਕਿਸੇ ਪਰਮਾਤਮਾ ਦਾ ਸਰੂਪ ਧਾਰਨ ਕਰਿਆ ਹੋਵੇ? ਕੋਈ ਨਹੀਂ ਕਰ ਸਕਦਾ। ਸਿਰਫ ਮਜ਼ਾਕ ਬਣਾਉਣ ਨੂੰ ਜਾਂ ਘਟੀਆ ਟੀਆਰਪੀ ਲੈਣ ਵਾਸਤੇ ਸਿਰਫ ਸਾਡਾ ਧਰਮ ਹੈ, ਸਿਰਫ ਹਿੰਦੂ ਧਰਮ ਰਹਿ ਗਿਆ। ਇਹਨਾਂ ਲੋਕਾਂ ਨੇ ਜਾਣ ਕੇ ਇਹ ਹਰਕਤ ਕਰੀ ਹੈ ਤੇ ਇਸ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ, ਦੋ ਸੌ ਪਚਾਨਵੇਂ ਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ। ਮੇਰੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ, ਜੇ ਨਹੀਂ ਹੁੰਦੀ ਤੇ ਬਹੱਤਰ ਘੰਟੇ ਦੇ ਬਾਅਦ ਅਸੀਂ ਸਾਰੀ ਸ਼ਿਵ ਸੈਨਾ, ਜਿੰਨੇ ਪੰਜਾਬ ਦੀ ਸ਼ਿਵ ਸੈਨਾ, ਅਸੀਂ ਅੰਦੋਲਨ ਕਰਾਂਗੇ। ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ, ਕਿਉਂਕਿ ਇਹ ਰੂਟੀਨ 'ਚ ਹੋ ਗਿਆ ਕਿ ਜਾਗਰਣ 'ਚ ਤੁਸੀਂ ਦੇਖਿਆ ਹੋਣਾ ਕਿ ਹਰ ਜਾਗਰਣ 'ਚ ਪਹਿਲਾਂ ਤਾਂ ਜਾਗਰਣ ਕਰਾਉਂਦੇ ਆ, ਮਾਂ ਕਾਲੀ ਨੂੰ ਨਚਾਉਂਦੇ ਆ। ਤੁਹਾਡੇ 'ਚ ਇੰਨੀ ਕੁ ਜ਼ਰੂਰਤ ਹੈ ਕਿ ਤੁਹਾਡੀ ਮਾਂ ਸਾਹਮਣੇ ਨੱਚ ਰਹੀ ਹੋਵੇ ਤੇ ਤੁਸੀਂ ਸਾਹਮਣੇ ਬੈਠ ਕੇ ਉਹਦਾ ਤਮਾਸ਼ਾ ਦੇਖੋ, ਮੁਜਰਾ ਚੱਲ ਰਿਹਾ ਕੋਈ? ਇਹਨਾਂ ਨੇ ਮਜ਼ਾਕ ਬਣਾ ਲਿਆ। ਉਸ ਤੋਂ ਬਾਅਦ ਉਹੀ ਮਾਂ ਕਾਲੀ ਪਹਿਲਾਂ ਤਾਂ ਨੱਚ ਰਹੀ ਹੁੰਦੀ ਹੈ, ਫਿਰ ਉਸੇ ਖੱਪਰ ਨਾਲ ਲੋਕਾਂ ਤੋਂ ਦਸ ਦਸ ਰੁਪਏ ਮੰਗ ਰਹੀ ਹੁੰਦੀ ਹੈ। ਕਿਆ ਮਾਂ ਕਾਲੀ ਜਿਹੜੀ ਸਵੈਮ ਇਹੋ ਜਿਹੀ ਇੰਨੀ ਵੱਡੀ ਸ਼ਖਸੀਅਤ ਹੈ, ਜਿਹਨੇ ਸ੍ਰਿਸ਼ਟੀ ਨੂੰ ਬਣਾਇਆ ਹੋਇਆ ਹੈ, ਉਹ ਤੁਹਾਡੇ ਤੋਂ ਮਤਲਬ ਦਸ ਦਸ ਰੁਪਏ ਮੰਗੂਗੀ, ਤੁਹਾਡੇ ਅੱਗੇ ਭੀਖ ਮੰਗੂਗੀ? ਤੁਸੀਂ ਦੇਣ ਵਾਲੇ ਹੋ, ਉਹ ਤੁਹਾਨੂੰ ਦੇਣ ਵਾਲੀ ਹੈ। ਤੇ ਇਸ ਵਿਸ਼ੇ ਤੇ ਅਸੀਂ ਐਸਐਚਓ ਢਕੋਲੀ ਸਰ ਨੂੰ ਕੰਪਲੇਂਟ ਦਿੱਤੀ ਹੈ ਤੇ ਉੱਤੇ ਅਸੀਂ ਦੋ ਸੌ ਪਚਾਨਵੇਂ ਦੇ ਤਹਿਤ ਤੇ IT act ਦੇ ਤਹਿਤ ਚਾਹੁੰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਹੋਵੇ। ਤੇ ਮਾਨ ਸਰਕਾਰ ਨੂੰ ਸਾਡੀ ਬੇਨਤੀ ਹੈ, ਜਿਹੜਾ ਇਹ ਬਿੱਲ ਨਵਾਂ ਲੈ ਕੇ ਆ ਰਹੇ ਹੈ, ਉਹਦੇ ਵਿੱਚ ਇਹ ਸੰਸ਼ੋਧ ਹੋਣਾ ਚਾਹੀਦਾ ਹੈ ਕਿ ਧਾਰਮਿਕ ਭਾਵਨਾ ਕਿਸੇ ਵੀ ਦੇਵੀ ਦੇਵਤਾ ਦੇ, ਜੇ ਕੋਈ ਵੀ ਵਿਅਕਤੀ ਕਿਸੇ ਵੀ ਦੇਵੀ ਦੇਵਤਾ ਜਾਂ ਕਿਸੇ ਧਰਮ ਨੂੰ ਕੋਈ ਵੀ ਆਪਣਾ ਸਰੂਪ ਧਾਰਨ ਕਰਦਾ ਕਿਸੇ ਦੇਵੀ ਦੇਵਤਾ ਦਾ, ਤੇ ਉਹ ਬਿੱਲ 'ਚ ਇਹ ਚੀਜ਼ ਰਹਿਣੀ ਚਾਹੀਦੀ ਹੈ ਕਿ ਉਹਦੇ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਵੇ, ਤਾਂ ਕਿ ਇਹਨਾਂ ਨੂੰ ਅੱਗੇ ਤੋਂ ਚੇਤਾ ਹੋ ਜੇ ਕਿ ਅਸੀਂ ਕਿਸੇ ਧਰਮ ਦਾ ਜਾਂ ਕਿਸੇ ਦੇਵੀ ਦੇਵਤਾ ਦਾ ਮਜ਼ਾਕ ਨਹੀਂ ਉਡਾਉਣਾ।